ਸਿੰਘ ਜੀ ਸੰਧੂ ਸਾਹਿਬ ਤੇ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਅੱਜ ਦਾ ਜੋ ਏਜੰਡਾ ਸੀ, ਜੋ ਪ੍ਰੋਗਰਾਮ ਸੀ ਚੋਣਾਂ ਦੇ ਸੰਬੰਧ ਦੇ ਵਿੱਚ, ਉਹਨਾਂ ਬਾਰੇ ਬੇਨਤੀਆਂ ਕੀਤੀਆਂ ਨੇ। ਤੇ ਮੈਂ ਸਾਰੀ ਸੰਗਤ ਦਾ ਜਿੱਥੇ ਧੰਨਵਾਦ ਵੀ ਕਰਦਾ ਸ਼ੇਖ ਸਾਹਿਬ ਦਾ, ਉਹਨਾਂ ਦੇ ਸਾਥੀਆਂ ਦਾ, ਉੱਥੇ ਆਸ ਵੀ ਕਰਦਾ ਕਿ ਬਹੁਤ ਵੱਡਾ ਤਰਨਤਾਰਨ ਹਲਕੇ ਦਾ ਇਮਤਿਹਾਨ ਹੋਣ ਜਾ ਰਿਹਾ। ਇਤਿਹਾਸਿਕ ਗੱਲਾਂ ਹੁੰਦੀਆਂ, ਕੱਲ੍ਹ ਨੂੰ ਇਤਿਹਾਸ ਬਣਨਾ ਇਹਦਾ, ਇਸ ਸੀਟ ਦਾ, ਜੇ ਆਪਾਂ ਬਣਾ ਲਿਆ ਤੇ ਬਣ ਜਾਣਾ, ਜੇ ਹਿੰਮਤ ਥੋੜ੍ਹੀ ਜਿਹੀ ਕਰੀਏ। ਕਿਉਂਕਿ ਬਾਈ ਇਲੈਕਸ਼ਨਾਂ ਦੇ ਵਿੱਚੋਂ ਹੀ ਤੁਹਾਨੂੰ ਯਾਦ ਹੋਣਾ ਕਿ ਆਪਾਂ ਜਦੋਂ ਪਚਾਨਵੇਂ ਦੇ ਵਿੱਚ ਡਾਕਟਰ ਰਤਨ ਸਿੰਘ ਵਾਲੀ ਜਿਹੜੀ ਚੋਣ ਸੀ, ਬਾਈ ਇਲੈਕਸ਼ਨ ਸੀ, ਇਸ ਤਰ੍ਹਾਂ ਹੀ ਹੋਈ, ਉਹ ਜਿੱਤੀ, ਉਸ ਤੋਂ ਬਾਅਦ ਗਿੱਦੜਬਾਹੇ ਵਾਲੀ ਆ ਗਈ, ਫਿਰ ਉਹ ਜਿੱਤੀ, ਉਸ ਤੋਂ ਬਾਅਦ ਅਕਾਲੀ ਦਲ ਦੀ ਇੱਕ ਲਹਿਰ ਬਣ ਗਈ। ਤੇ ਮੈਂ ਵੇਖਦਾ ਸੀ ਜਦੋਂ ਸੀਐਮ ਸਾਹਿਬ ਬਣੇ ਨੇ ਬਾਦਲ ਸਾਹਿਬ, ਉਹ ਪਹਿਲਾਂ ਅਜਨਾਲੇ ਵਾਲਿਆਂ ਨੂੰ ਤੇ ਗਿੱਦੜਬਾਹੇ ਵਾਲਿਆਂ ਨੂੰ ਪਹਿਲਾਂ ਆਵਾਜ਼ਾਂ ਮਾਰਦੇ ਸੀ ਵੀ ਇਹਨਾਂ ਨੇ ਪੈਰ ਸਾਡੇ ਜਮਾਏ, ਅਕਾਲੀ ਦਲ ਦਾ ਸਾਰਾ ਮੁੱਢ ਜਿਹੜਾ ਇਹਨਾਂ ਹਲਕਿਆਂ ਤੋਂ ਬੱਝਾ। ਤੇ ਮੈਂ ਸਮੁੱਚੀ ਤਰਨਤਾਰਨ ਦੇ ਹਲਕੇ ਦੀ ਟੀਮ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਹਾਡਾ ਬਹੁਤ ਵੱਡਾ ਸਤਿਕਾਰ ਹੋਣਾ। ਅਜੇ ਸਾਡੇ ਵਰਗੇ ਅਟਾਰੀ ਵਾਲਿਆਂ ਨੂੰ ਜਾਂ ਇੱਧਰ ਖਡੂਰ ਸਾਹਿਬ ਵਾਲਿਆਂ ਨੂੰ ਜਾਂ ਹੋਰ ਦੂਜਿਆਂ ਨੂੰ ਸਤਿਕਾਰ ਉਹਨਾਂ ਦਾ ਵੀ ਆ, ਉਹਨਾਂ ਦੇ ਮਨ 'ਚ ਸਾਰਿਆਂ ਦੇ ਆ, ਪਰ ਇਹ ਵੱਖਰੀ ਗੱਲ ਹੋਣੀ। ਇਸ ਕਰਕੇ ਹਿਸਟਰੀ ਬਣਨੀ ਹੈ, ਇਤਿਹਾਸ ਬਣਨਾ ਕਿ ਤਰਨਤਾਰਨ ਦੀ ਸੰਗਤ ਨੇ ਇਹ ਬਾਈ ਇਲੈਕਸ਼ਨ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਤੇ ਮੁੱਢ ਜਿਹੜਾ ਸੀ, ਉਹ ਇਸ ਪਵਿੱਤਰ ਧਰਤੀ ਤੋਂ ਤਰਨਤਾਰਨ ਸਾਹਿਬ ਤੋਂ ਬੱਝਿਆ ਹੈ। ਤੇ ਆਪਾਂ ਸਾਰੇ ਹੀ ਜ਼ਿੰਮੇਵਾਰ ਬੰਦੇ ਆ, ਨਿਭਾ ਵੀ ਰਹੇ ਆਪਾਂ ਸਾਰੇ ਤੇ ਨਿਭਾ ਵੀ ਰਹੇ। ਤੇ ਜੇ ਹੋਰ ਆਪਾਂ ਥੋੜ੍ਹਾ ਜਿਹਾ ਰਿਸ਼ਤੇਦਾਰਾਂ ਦੇ ਤੱਕ ਪਹੁੰਚ ਕਰੀਏ, ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲਾਂ ਲੌਂਗੋਵਾਲ ਸਾਹਿਬ ਨੇ ਆਪਾਂ ਸਾਰੇ ਕਹਿ ਰਹੇ, ਇਹਨੂੰ ਸਮੇਂ ਨੂੰ ਸਾਂਭ ਲਈਏ ਤਾਂ ਮੇਰਾ ਖਿਆਲ ਬਹੁਤ ਵੱਡੀ ਆਪਾਂ ਜਿੱਤ ਵੀ ਹੋ ਸਕਦੀ। ਬਹੁਮਤ ਦੇ ਨਾਲ ਜਿੱਤਾਂਗੇ, ਇਹ ਨਹੀਂ ਕਿ ਵੋਟਾਂ ਨਾਲ ਜਿੱਤਾਂਗੇ, ਜਿੱਤਾਂਗੇ ਤਾਂ ਜੇ ਆਪਾਂ ਸਾਰੇ ਚੁਕੰਨੇ ਹੋ ਗਏ, ਮਿਹਨਤ ਜਾ ਕੇ। ਔਰ ਮੈਂ ਵੇਖਿਆ ਜਿਹੜੇ ਇੱਧਰਲੇ ਪਿੰਡ ਨੇ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਨੇ। ਭਗਤ ਘਰ ਕਾਹੀ ਮਰੀ ਇਹਨਾਂ ਪਿੰਡਾਂ ਦੇ ਵਿੱਚੋਂ ਨਛੱਤਰ ਘੱਟ ਤੋਂ ਘੱਟ ਵੀਹ ਵੀਹ ਹਜ਼ਾਰ ਦੀ, ਤੀਹ ਤੀਹ, ਆਪਣਾ ਪੱਚੀ ਪੱਚੀ ਹਜ਼ਾਰ ਦੀ ਲੀਡ ਹੁੰਦੀ ਤਿੰਨ ਚਾਰ ਵਾਰ। ਇਹ ਤਾਂ ਹੁੰਦੀ ਕਿ ਇਹਨਾਂ ਦਾ ਪਿਆਰ ਇੰਨਾ ਹੀ, ਸਤਿਕਾਰ ਹੈ, ਸ਼ਾਹ ਜੀ ਹੋਰੀ ਮਤਲਬ ਨਾਲ ਹੀ ਸੇਖ ਤੋਂ ਸਕਦੇ ਸੀ। ਇਹ ਸ਼ਾਹ ਜੀ ਹੋਰਾਂ ਨੂੰ ਹੁਣ ਵੀ ਪਿੰਡਾਂ 'ਚ ਖੜੋ,
ਕਰਦੇ ਆ ਜੀ ਹੁਣ ਵੀ।
ਵੀ ਇਹਨਾਂ ਨੂੰ ਕਰੋ, ਕਿਉਂਕਿ ਪੁਰਾਣੇ ਬੰਦਿਆਂ ਦਾ ਬੜਾ ਮਾਣ, ਬੜਾ ਸਤਿਕਾਰ ਹੁੰਦਾ, ਨਾਲੇ ਦਿੰਦੇ ਆ, ਇੱਥੇ ਕਰਦੇ ਆ।
ਮੇਰੇ ਕੋਲ ਵੱਧ ਜਾਣਾ। ਮੇਰਾ ਲੰਮਾ ਅੱਧੇ ਘੰਟੇ ਦੀ ਗੱਲ ਸਾਢੇ ਚਾਰ ਵਜੇ।
ਇਸ ਲਈ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪਾਂ ਤਗੜੇ ਹੋ ਕੇ ਲੱਗੀਏ, ਜਿੱਤ ਤੁਹਾਡੀ ਹੋ ਜਾਣੀ, ਲੋਕਾਂ ਦੇ ਮਨ ਬਣੇ।
ਨਹੀਂ,
ਮੈਂ ਆਪਣੇ ਨੂੰ ਜਦੋਂ ਕਹਿਣਾ, ਸਵੇਰੇ ਮੈਂ ਜਦੋਂ ਦਫ਼ਤਰ ਪਹਿਲਾਂ ਬੈਠਦਾ ਸੀ, ਮੇਰੀ ਰੂਟੀਨ ਹੈ ਕਿ ਮੈਂ ਰੋਜ਼ ਬਹਿਣਾ ਬਹਿਣਾ, ਭਾਵੇਂ ਬੰਦਾ ਕੋਈ ਆਵੇ ਨਾ। ਬਾਦਸ਼ਾਹ ਸਾਹਿਬ ਕੋ ਵੱਡਿਆ ਕੋਈ ਸਿੱਖਿਆ ਕੋਈ ਤੇ ਦੁਕਾਨਦਾਰੀ ਆਪਣੀ ਲਓ, ਆਵੇ ਕੋਈ ਨਾ ਆਵੇ, ਸੌਦਾ ਲੈਣ, ਆਪਣਾ ਕੰਮ ਕਰੋ। ਤੇ ਉਦੋਂ ਵੱਧ ਤੋਂ ਵੱਧ ਦੋ ਚਾਰ ਬੰਦੇ ਆ, ਦੋ ਤਿੰਨ ਸਾਲ ਦੋ ਆ ਗਏ, ਚਾਰ ਆ ਗਏ, ਪੰਜ ਆ ਗਏ, ਇੰਨੇ ਕੁ ਹੁੰਦੇ। ਤੇ ਹੁਣ ਮੈਂ ਵੇਖਿਆ ਜਦੋਂ ਨਿਕਲ ਲੱਗੀਦਾ ਤਾਂ ਉਦੋਂ ਕਾਫੀ, ਅੱਜ ਵੀ ਮੈਂ ਲੇਟ ਹੋ ਗਿਆ ਸੀ ਕਿ ਕਾਫੀ ਲੋਕ ਮਤਲਬ ਨੌ ਵਜੇ, ਸਾਢੇ ਅੱਠ ਵਜੇ ਸ਼ੁਰੂ ਹੋਏ। ਮਨ ਬਣਿਆ ਪਿਆ ਲੋਕਾਂ ਦਾ। ਨੌਜਵਾਨ ਜਿਹੜੇ ਸੀ ਹੁਣ ਵੀ ਤੁਰ ਪਿਆ ਕਿ ਨੌਜਵਾਨ ਆਪਣੀਆਂ ਮੀਟਿੰਗਾਂ ਤੇ ਬਹੁਤ ਘੱਟ ਅਕਾਲੀ ਦਲ ਦੇ ਆਉਂਦੇ ਸੀ, ਉਹ ਵੀ ਹੁਣ ਆ ਗਏ। ਇਸ ਕਰਕੇ ਛਾਪ ਜਿਹੜਾ ਬਣ ਬਣਿਆ ਹੈ, ਉਹਨੂੰ ਸਾਂਭਣ ਵਾਸਤੇ ਆਪਾਂ ਤੇ ਸ਼ੁਰੂਆਤ ਹੋਈ ਹੈ ਤਰਨ ਤਾਰਨ, ਇਹਨੂੰ ਛਾਪ ਨੂੰ ਅੱਗੇ ਲੈ ਜਾਣ ਵਾਸਤੇ। ਤੇ ਆਪਣੀ ਜਿੱਦਣ ਪਹਿਲੀ ਵੀਹ ਨੂੰ ਆਪਾਂ ਮੀਟਿੰਗ ਕੀਤੀ, ਜੋ ਰੈਲੀ ਕੀਤੀ ਹੈ, ਉਹਦੀ ਸ਼ੁਰੂਆਤ ਵਧੀਆ ਹੈ। ਆਪਾਂ ਦਾ ਉਮੀਦਵਾਰ ਵੀ ਸਭ ਤੋਂ ਪਹਿਲਾਂ ਅਨਾਉਂਸ ਜਿਹੜਾ ਪ੍ਰਧਾਨ ਸਾਹਿਬ ਉੱਧਰ ਹੀ ਕਰ ਗਿਆ, ਇਸ ਇੰਚਾਰਜ ਦੇ ਉਮੀਦਵਾਰ ਨੇ। ਇਸ ਮਤਲਬ ਪਹਿਲ ਆਪਣੇ ਸਾਰੇ ਕੰਮਾਂ ਦੇ ਵਿੱਚ ਅੱਗੇ ਆ, ਤੇ ਇਸੇ ਤਰ੍ਹਾਂ ਜੇ ਆਪਾਂ ਬਣਾਈ ਰੱਖੀਏ ਤੇ ਮੇਰਾ ਖਿਆਲ ਆਪਾਂ ਲੀਡ ਨਾਲ ਮਹਾਰਾਜ ਦੀ ਕਿਰਪਾ ਗੁਰੂ ਰਾਮਦਾਸ ਜੀ ਹੋਣੀ ਹੈ। ਇਸ ਲਈ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਠੀਕ ਹੈ ਕਿ ਛੋਟੀਆਂ ਮੋਟੀਆਂ ਗੱਲਾਂ ਵੀ ਹੁੰਦੀਆਂ ਪਿੰਡ ਲੈਵਲ ਦੀਆਂ, ਕੋਈ ਮਾੜਾ ਮੋਟਾ, ਉਹਨਾਂ ਨੂੰ ਭੁੱਲ ਕੇ ਆਪਾਂ ਕਿ ਇਹ ਇਮਤਿਹਾਨ ਦੀ ਤਿਆਰੀ ਕਰਨੀ ਪੈਂਦੀ ਪਹਿਲਾਂ, ਤਾਂ ਹੀ ਜਦੋਂ ਬੱਚੇ ਜਾਂਦੇ ਨਾ ਪੇਪਰ ਦੇਣ ਜਾਂਦੇ, ਰਾਤ ਦਿਨ ਪੜ੍ਹਦੇ ਰਹਿੰਦੇ, ਫਿਰ ਜਾ ਕੇ ਮੈਰਿਟ 'ਤੇ ਵੀ ਆਉਂਦੇ, ਨੰਬਰ ਵੀ ਆਉਂਦੇ। ਇਹ ਆਪਣੇ ਇਮਤਿਹਾਨ ਹੀ ਬੜਾ ਵੱਡਾ ਤਰਨ ਤਾਰਨ ਹਲਕੇ ਦਾ। ਤੇ ਮੇਰਾ ਖਿਆਲ ਇੱਕ ਇਤਿਹਾਸ ਬਣਾਓਗੇ ਤੁਸੀਂ, ਇੱਕ ਹਿਸਟਰੀ ਬਣਾਓਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਕੱਲ੍ਹ ਨੂੰ ਮਹਾਰਾਜ ਕਿਰਪਾ ਕਰੇ ਮੁੱਖ ਮੰਤਰੀ ਉਹਨਾਂ ਬਣ ਜਾਣਾ, ਤੇ ਫਿਰ ਪਹਿਲ ਜਿਹੜੀ ਉਹ ਤਰਨ ਤਾਰਨ ਹਲਕੇ ਦੀ ਸਭ ਤੋਂ ਪਹਿਲਾਂ ਹੋਣੀ ਹੈ, ਨਾਲ ਨਾਲ ਦੂਜਿਆਂ ਸਾਥੀਆਂ ਦੀ ਵੀ ਹੋਣੀ ਹੈ। ਇਸ ਨੂੰ ਆਪਾਂ ਇਹਨਾਂ ਨੂੰ ਪੂਰੀ।